ਲੁਤਫ਼ ਅਲੀ ਖਾਨ ਇੱਕ ਨਵਾਬ ਸੀ, ਉਹਨੂੰ ਬੜਾ ਸ਼ੌਕ ਸੀ ਮੁਜਰੇ ਦੇਖਣ ਦਾ। ਸ਼ਰਾਬ ਪੀਂਦਾ ਸੀ, ਮੁਜਰੇ ਦੇਖਦਾ ਸੀ, ਬੜਾ ਸ਼ੌਕੀਨ ਆਦਮੀ ਸੀ। ਉਹਨਾਂ ਸਮਿਆਂ ਦੇ ਵਿੱਚ ਦਿੱਲੀ ਦੇ ਚਾਵੜੀ ਬਾਜ਼ਾਰ ਦੇ ਜਿਹੜੇ ਕੋਠੇ ਨੇ, ਉਹ ਬੜੇ ਮਸ਼ਹੂਰ ਹੁੰਦੇ ਸੀਗੇ। ਉਹਨਾਂ ਕੋਠਿਆਂ ਦੇ ਉੱਤੇ ਮੁਜਰੇ ਹੁੰਦੇ ਹੁੰਦੇ ਸੀ। ਉਹਨਾਂ ਚੋਂ ਇੱਕ ਕੋਠੇ ਤੇ ਕਸ਼ਮੀਰ ਦੀ ਇੱਕ ਜਨਾਨੀ ਸੀ, ਜੈ ਲਧਾ। ਰੰਗ ਰੂਪ ਤੋਂ ਬੇਹੱਦ ਸੋਹਣੀ ਸੀ, ਬੜੀ ਸੋਹਣੀ ਸੁਨੱਖੀ, ਬੜਾ ਸੋਹਣਾ ਮੁਜਰਾ ਕਰਦੀ, ਬੜਾ ਸੋਹਣਾ ਤਿਆਰ ਹੁੰਦੀ ਸੀ। ਉਹਦਾ ਮੁਜਰਾ ਵੀ ਬੜਾ ਮਸ਼ਹੂਰ ਹੁੰਦਾ ਸੀ। ਇੱਕ ਦਿਨ ਨਵਾਬ ਲੁਤਫ਼ ਅਲੀ ਖਾਨ ਉਹਦਾ ਮੁਜਰਾ ਦੇਖਣ ਗਿਆ ਤੇ ਉਹ ਉਹਦਾ ਸੌਦਾ ਹੀ ਕਰ ਆਇਆ, ਉਹਨੂੰ ਆਪਣੇ ਨਾਲ ਆਪਣੇ ਘਰ ਲੈ ਗਿਆ। ਨਵਾਬ ਲੁਤਫ਼ ਅਲੀ ਖਾਨ ਦੇ ਘਰ ਉਹਦਾ ਬੇਟਾ ਤੇ ਉਹਦੀ ਘਰ ਵਾਲੀ ਵੀ ਰਹਿੰਦੇ ਸੀ। ਬੜੀ ਕਮਾਲ ਦੀ ਗੱਲ ਹੈ, ਉਹਦਾ ਬੱਚਾ ਹੈਗਾ ਤੇ ਉਹਦੀ ਘਰ ਵਾਲੀ ਵੀ ਹੈਗੀ ਆ, ਤੇ ਪਰ ਉੱਤੋਂ ਦੀ ਉਹ